Amritsar blast ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਹੈ ਤਾਂ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਬਲਾਸਟ ਮਾਮਲੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਹਾਲਾਂਕਿ ਪਹਿਲਾਂ ਪੁਲਿਸ ਦੇ ਛੋਟੇ ਅਧਿਕਾਰੀ ਪਹੁੰਚੇ ਸਨ, ਜਿਨ੍ਹਾਂ ਨੇ ਬਲਾਸਟ ਤੋਂ ਇਨਕਾਰ ਕੀਤਾ ਸੀ, ਲੇਕਿਨ ਹੁਣ ਪੁਲਿਸ ਦੇ ਵੱਲੋਂ ਬਲਾਸਟ ਦੀ ਘਟਨਾ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। ਇਸ ਘਟਨਾ ਨੂੰ ਕਬੂਲ ਕਰਦੇ ਹੋਏ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ। ਤਾਂ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਨੇ ਜਿਹੜੇ ਉਹ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਗਈ ਹੈ ਅਤੇ ਇਸ ਪੂਰੀ ਘਟਨਾ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਅੱਜ ਸਵੇਰੇ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਦੇ ਨਜ਼ਦੀਕ ਇਹ ਵੱਡਾ ਧਮਾਕਾ ਹੈ ਜਿਹੜਾ ਹੋਇਆ ਸੀ, ਜਿੱਥੇ ਇੱਕ ਵਿਅਕਤੀ ਹੈ ਜਿਹੜਾ ਉਹ ਇਸ ਧਮਾਕੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਉਸ ਦੇ ਹੱਥ ਵਿੱਚ ਬੰਬਨੁਮਾ ਵਸਤੂ ਦੇ ਵਿੱਚ ਬਲਾਸਟ ਹੋਇਆ ਸੀ, ਜਿਸ ਤੋਂ ਬਾਅਦ ਉਸ ਵਿਅਕਤੀ ਦੇ ਹੱਥ ਅਤੇ ਪੈਰ ਨੇ ਜਿਹੜੇ ਉਹ ਧਮਾਕੇ ਨਾਲ ਉੱਡ ਗਏ ਸਨ। ਤਾਂ ਹੁਣ ਉਸ ਵਿਅਕਤੀ ਦੀ ਮੌਤ ਹੋ ਗਈ ਹੈ। ਇਸ ਗੱਲ ਦੀ ਪੁਸ਼ਟੀ ਹੈ ਜਿਹੜੀ ਉਹ ਡੀਆਈਜੀ ਬਾਰਡਰ ਰੇਂਜ ਦੇ ਵੱਲੋਂ ਕੀਤੀ ਗਈ ਹੈ ਅਤੇ ਹੋਰ ਵੀ ਵੱਡੇ ਖੁਲਾਸੇ ਨੇ ਜਿਹੜੇ ਉਹ ਕੀਤੇ ਗਏ ਨੇ। ਤਾਂ ਪੁਲਿਸ ਅਨੁਸਾਰ ਜਿਹੜੇ ਅਪਰਾਧਿਕ ਗੈਂਗ ਅਤੇ ਅੱਤਵਾਦੀ ਸੰਗਠਨ ਪੰਜਾਬ ਦੇ ਵਿੱਚ ਸਰਗਰਮ ਨੇ, ਉਹ ਇਸੇ ਤਰੀਕੇ ਦੇ ਨਾਲ ਹਥਿਆਰ ਆਪਣੇ ਦੂਜੇ ਸਾਥੀਆਂ ਤੱਕ ਪਹੁੰਚਾਉਂਦੇ ਨੇ। ਤਾਂ ਪੁਲਿਸ ਨੇ ਕਿਹਾ ਕਿ ਇੱਥੇ ਕੋਈ ਬੰਬਨੁਮਾ ਵਸਤੂ ਆ ਜਿਹੜੀ ਉਹ ਲੁਕੋਈ ਗਈ ਸੀ। ਇਸ ਨੂੰ ਵੈਰੀਫਾਈ ਕੀਤਾ ਜਾ ਰਿਹਾ ਹੈ ਕਿ ਉਹ IED ਸੀ ਜਾਂ ਫਿਰ ਗ੍ਰਨੇਡ ਸੀ ਅਤੇ ਜਿਹੜਾ ਵਿਅਕਤੀ ਇਸ ਘਟਨਾ ਵਿੱਚ ਮਾਰਿਆ ਗਿਆ ਹੈ, ਤਾਂ ਇਹ ਵਿਅਕਤੀ ਉਹ ਬੰਬਨੁਮਾ ਵਸਤੂ ਨੂੰ ਰਿਸੀਵ ਕਰਨ ਆਇਆ ਸੀ, ਇੱਥੋਂ ਚੁੱਕਣ ਆਇਆ ਸੀ ਅਤੇ ਜਿਵੇਂ ਹੀ ਉਹ ਇੱਥੋਂ ਇਹ ਵਸਤੂ ਚੁੱਕਦਾ ਹੈ ਤਾਂ ਅਚਾਨਕ ਉਸਦੇ ਹੱਥਾਂ ਵਿੱਚ ਹੀ ਧਮਾਕਾ ਹੋ ਜਾਂਦਾ ਹੈ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਬਾਹਾਂ ਤੇ ਲੱਤਾਂ ਉਸ ਦੀਆਂ ਧਮਾਕੇ ਵਿੱਚ ਉੱਡ ਜਾਂਦੀਆਂ ਨੇ ਅਤੇ ਬਾਅਦ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਗੈਂਗਸ ਅਤੇ ਟੈਰਰਿਸਟ ਆਰਗੇਨਾਈਜੇਸ਼ਨ ਨੇ ਜਿਹੜੀਆਂ, ਉਹਨਾਂ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤਾਂ ਬੀਤੇ ਕੁਝ ਮਹੀਨਿਆਂ ਵਿੱਚ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਗ੍ਰਨੇਡ ਹਮਲੇ ਹੋਏ ਨੇ, ਇਹ ਵੀ ਇਸ ਤਰ੍ਹਾਂ ਦੀਆਂ ਅਪਰਾਧਿਕ ਸੰਗਠਨਾਂ ਵੱਲੋਂ ਵਿਉਂਤਾਂ ਘੜ ਕੇ ਕੰਮ ਨੇ ਜਿਹੜੇ ਉਹ ਕੀਤੇ ਗਏ ਸੀ ਅਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਖੁਲਾਸੇ ਕੀਤੇ ਨੇ ਕਿ ਇਹ ਵਿਅਕਤੀ ਹੈ ਜਿਹੜਾ ਇਹ ਇਸੇ ਤਰ੍ਹਾਂ ਦੇ ਕਿਸੇ ਅਪਰਾਧਿਕ ਗੈਂਗ ਜਾਂ ਫਿਰ ਅੱਤਵਾਦੀ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ। ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਇਹ ਪ੍ਰਾਈਮਾ ਫੇਸਾ ਕੇਸ ਬਿਲਕੁਲ ਕਲੀਅਰ ਲੱਗ ਰਿਹਾ ਹੈ। ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ, ਇਹਦੀ ਇੱਕ ਤਾਂ ਹੁਣੇ ਡੈਥ ਹੋ ਗਈ ਆ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ, ਉਹਨਾਂ ਦੀ ਇਨਵੈਸਟੀਗੇਸ਼ਨ 'ਚ ਇਹੀ ਆਉਂਦਾ ਸੀਗਾ ਕਿ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗ੍ਰਨੇਡ ਜਾਂ ਕੋਈ ਕੁਝ ਹੋਰ, ਇਦਾਂ ਹੀ ਅਬੈਂਡਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰਿਟਰੀਵ ਕਰ ਲੈ, ਚੁੱਕ ਲਾ। ਤੇ ਰਿਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ, ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ। ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਹੀ ਆ, ਇੱਕ ਖੰਭਾ ਆ, ਖੰਭਾ ਨਿਸ਼ਾਨੀ ਟਾਈਪ ਜਿਹਾ ਰੱਖਿਆ ਹੋਇਆ ਆ ਤੇ ਇੱਥੇ ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ, ਇੱਕ ਦੋ ਟੈਰਰਿਸਟ ਆਰਗੇਨਾਈਜੇਸ਼ਨ ਸਾਡੇ ਇੱਥੇ ਚੱਲਦੀਆਂ ਪਈਆਂ ਆ, BKI ਆ ਜਾਂ ਹੋਰ ਹੈਗੇ ਆ, ਉਹਨਾਂ ਨਾਲ ਹੀ ਇਹਦਾ ਸੰਬੰਧ ਲੱਗਦਾ ਹੈ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਔਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਲਾਸਟ ਹੋ ਗਿਆ। ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ, ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ, ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ। ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ, ਕਿਹੜੀ ਆਰਗੇਨਾਈਜੇਸ਼ਨ ਸੀ, ਕੀ ਸੀਗਾ, ਹੁਣ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ।
ਸਰ, ਪਤਾ ਲੱਗ
ਬਲਾਸਟ ਹੋਇਆ ਕਦਾ
ਦੀ ਪਛਾਣ
ਰਿਹਾ?
ਕਿਸ ਚੀਜ਼ ਦਾ ਬਲਾਸਟ?
ਹੋਈ ਹੈ ਸਰ ਉਸ ਵਿਅਕਤੀ ਦੀ ਕੋਈ ਪਛਾਣ ਹੋਈ ਹੈ?
ਨਹੀਂ, ਹਾਲੇ ਪਛਾਣ ਨਹੀਂ ਹੋਈ। FSL team ਆਈ ਹੋਈ ਆ, ਅਸੀਂ ਇਹਨੂੰ ਅਥੈਂਟਿਕ ਕਰ ਰਹੇ ਆ ਕਿ ਇਹ IED ਆ, ਗ੍ਰਨੇਡ ਆ, ਉਹ ਸਾਰਾ FSL ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ।
ਜੀ।
ਬਟ ਇਹ ਜਿੱਦਾਂ ਵੀ ਜਿੰਨੇ ਵੀ 100% ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆ, ਜਿਹੜਾ ਵੀ ਇਹ ਟੈਰਰਿਸਟ ਆਰਗੇਨਾਈਜੇਸ਼ਨ ਹੁੰਦੀ ਆ, ਉਹ ਜਿਹੜੀ ਵਿਸਫੋਟਕ ਨੁਮਾ ਚੀਜ਼ ਜਾਂ ਗ੍ਰਨੇਡ ਜਾਂ IED ਰੱਖ ਕੋਈ ਜਾਂਦਾ, ਰਿਟਰੀਵ ਕਰਨ ਕੋਈ ਆਉਂਦਾ ਆ। ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ, ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਆ, ਉਹਦਾ ਹੀ ਇਹਦਾ ਸੰਬੰਧ ਆ ਔਰ ਰਿਟਰੀਵ ਕਰਨ ਲੱਗੇ ਇਹ ਬਲਾਸਟ ਹੋਇਆ।
ਸਰ, ਕੰਡੀਸ਼ਨ ਕੀ ਹੈ ਜੀ ਉਸ ਵਿਅਕਤੀ ਦੀ?
ਕਿੰਨੇ ਵਜੇ ਸਮਾਂ ਦਾ ਹੋਇਆ ਸਵੇਰੇ ਜੀ? ਮਰ ਗਿਆ ਸਰ।
ਡੈਥ ਹੋ ਗਈ ਉਹਦੀ, ਡੈਥ ਹੋ ਗਈ।
ਸਮਾਂ ਕਿੰਨੇ ਵਜੇ ਦਾ ਰਿਹਾ ਹੋਵੇਗਾ ਜੀ ਇਹ ਬਲਾਸਟ ਹੋਇਆ ਜਿਹੜਾ?
ਇਹ ਤਕਰੀਬਨ 9:30 10 ਵਜੇ ਦੇ ਵਿੱਚ ਵਿੱਚ ਹੈ।
ਸਰ, ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰੇ ਹਮਲਾ ਕਰਨ ਲਈ ਆਇਆ ਸੀ ਇਹ?
ਕਿੰਨਾ ਕੁ
ਨਹੀਂ, ਦੇਖੋ, ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ, ਇਹ ਬਕਾਇਦਾ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ।
ਜੀ।
ਪਰ ਹਾਲੇ ਤੱਕ ਜਿਹੜੀ ਚੀਜ਼ ਜੋ ਸਰਕਮਸਟੈਂਸ਼ੀਅਲ ਐਵੀਡੈਂਸਸ ਹੈਗੇ ਆ, ਉਹ ਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅੱਤਵਾਦ ਸੰਗਠਨ ਦਾ ਹੀ ਮੈਂਬਰ ਆ ਔਰ ਇਹ ਵਿਸਫੋਟ ਨੂੰ ਇਹ ਇੱਥੋਂ ਰਿਟਰੀਵ ਕਰਕੇ ਅੱਗੇ ਉਸ ਦਾ ਕੀ ਇਹਨੇ ਕਰਨਾ ਸੀ, ਕਿਉਂਕਿ ਸਾਨੂੰ ਇਹਦੇ ਆਪਣਾ ਇਹਦੀ ਤਲਾਸ਼ੀ ਜਿਹੜੀ ਇਹਦੀ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ।
ਜੀ। ਜੀ। ਕੁਝ ਬਰਾਮਦ ਹੋਇਆ ਮੌਕੇ ਤੋਂ ਹੋਰ ਕੁਝ?
ਮੈਂ ਹਾਲੇ ਤੁਹਾਨੂੰ ਉਹ ਨਹੀਂ ਦੱਸ ਸਕੂੰਗਾ। ਇਹਦੀ ਪਰਸਨਲ ਇਹਦੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ। ਸੋ ਸਾਰੀ ਇਨਵੈਸਟੀਗੇਟ ਕਰਕੇ ਅਸੀਂ ਅੱਗੇ ਕਰਾਂਗੇ।
ਟਾਰਗੇਟ ਕਿਹਨੂੰ ਕੀਤਾ ਜਾਣਾ ਸੀ ਸਰ?
ਮੈਂ ਹਾਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ, ਹਾਲੇ ਕੁਝ ਨਹੀਂ।
ਪਿੱਛੇ ਵੀ ਪੁਲਿਸ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ, ਲੇਕਿਨ ਪੁਲਿਸ
ਦੇਖੋ, ਮੈਂ ਪੁਲਿਸ, ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ, ਔਰ ਅਸੀਂ ਇਸ ਚੀਜ਼ ਤੋਂ ਕਦੀ ਨਹੀਂ ਡਰਦੇ। ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ, ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਵੀ ਹਰ ਵੇਲੇ ਤਿਆਰ ਆ।
ਕਿਸੇ ਥਾਣੇ ਨੂੰ ਜਾਂ ਚੌਂਕੀ ਨੂੰ ਤਾਂ ਨਿਸ਼ਾਨਾ ਤਾਂ ਨਹੀਂ ਬਣਾਇਆ ਜਾਣਾ?
ਮੈਂ ਹਾਲੇ ਕੁਝ ਨਹੀਂ ਦੱਸ ਸਕਦਾ ਜੀ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਹਾਂ। ਹਾਲੇ ਤੱਕ ਜੋ ਇਹਦੀ ਪਰਸਨਲ ਇਹਦੀ ਉਹਦੇ ਜੇਬ ਚੋਂ ਜੋ ਕੁਝ ਮਿਲਿਆ ਆ, ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ।
ਧਮਾਕੇ ਤੋਂ ਬਾਅਦ ਲੋਕਾਂ 'ਚ ਪੈਨਿਕ ਹੈ, ਕੋਈ ਮੈਸੇਜ ਦੇਣਾ ਚਾਹੋ?
ਨਹੀਂ, ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ। ਅਸੀਂ ਜਿੰਨੇ ਵੀ ਪੁਰਾਣੇ ਇਦਾਂ ਦੇ ਕੋਈ ਵੀ ਇਸ਼ੂ ਖੜੇ ਹੋਏ ਸੀਗੇ, ਸਾਰੇ ਪੰਜਾਬ ਪੁਲਿਸ ਨੇ ਟਰੇਸ ਕਰ ਲਿਆ, ਸਾਰੇ ਪੰਜਾਬ 'ਚ ਹੀ ਟਰੇਸ ਹੋ ਚੁੱਕੇ ਆ।
ਸਰ, ਅੱਗੇ ਹਰ ਧਮਾਕੇ ਤੋਂ ਬਾਅਦ ਹੈਪੀ ਪਾਸ਼ੀਆ ਜੀਵਨ ਫੌਜੀ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਸੀ, ਹੁਣ ਕੋਈ ਅਜਿਹੀ ਪੋਸਟ ਪਾਈ ਗਈ ਹੈ?
ਬੱਚਿਆਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਹੁਣ ਪਹਿਲਾ ਕੇਸ ਆਇਆ।
ਦੇਖੋ, ਹੈਪੀ ਪਾਸ਼ੀਆਂ ਵੀ ਉਸ ਜਥੇਬੰਦੀ ਦਾ ਇੱਕ ਮੈਂਬਰ ਆ, ਹੋਰ ਵੀ ਮੈਂਬਰ ਹੈਗੇ ਆ, ਜਿੱਦਾਂ ਹੁਣ ਪਿੱਛੇ ਜੇ ਆ ਮਨੂ ਅਗਵਾਨ ਵੀ ਸੀਗਾ, ਰਿੰਦਾ ਹੈ, ਔਰ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ। ਤੋਂ ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ, ਸਾਰੇ ਸਾਡੇ 100% ਕੇਸਿਸ ਟਰੇਸ ਹੋ ਚੁੱਕੇ ਆ। ਇਹ ਵੀ ਅਸੀਂ ਛੇਤੀ ਕਰ ਲਾਂਗੇ। ਇਹ ਪ੍ਰਾਈਮਾ।